ਜਿਹੜੇ ਮੰਤਰੀ ਸ਼ੰਤਰੀ ਇਹ ਤੇ ਵਿਹਲੇ ਆ, ਇਹਨਾਂ ਦਾ ਤੇ ਕੰਮ ਹੀ ਰੋਜ਼, ਇਹਨਾਂ ਦੇ ਰੋਜ਼ ਕਿਤੇ ਨਾ ਕਿਤੇ ਮੀਟਿੰਗ ਹੁੰਦੀ ਹੈ। ਤੂੰ ਆਪਣਾ ਝੰਡਾ ਲੈ ਕੇ ਤੁਰ ਪੈਂਦਾ।
ਕੋਈ ਕੇਜਰੀਵਾਲ ਦਾ ਸਾਲਾ ਆਂਦਾ ਸੀ, ਕੋਈ ਕੁਛ ਆਂਦਾ ਸੀ, ਕੋਈ ਧੁੰਨ ਦਾ ਪੀਏ, ਕੋਈ ਕੋਹ ਆਂਦਾ ਸੀ, ਕੋਈ ਕੋਹ ਆਂਦਾ ਸੀ। ਹਾਂਜੀ।
ਅੱਛਾ, ਅੱਛਾ।
ਸਾਰਾ ਕੋਹ ਆਂਦੇ ਸੀ, ਕੋਈ ਕੜਛਾ ਆਂਦਾ ਸੀ, ਕੋਈ ਕੋਹ ਆਂਦਾ ਸੀ, ਕੱਲਾ ਤੁਰਿਆ ਹਾਂ। ਅੱਛਾ। ਤੇ ਕੋਈ ਫਾੜ ਦੇਣੀ ਮਾਰਦਾ ਸੀ, ਸਿਰ ਮੁੰਨ ਹੁੰਦਾ ਸੀ, ਪਟੇ ਹੁੰਦੇ ਸੀ ਸਿਰ ਤੇ। ਅੱਛਾ। ਸਾਲਾ ਕੇਜਰੀਵਾਲ ਦਾ। ਜਦੋਂ ਦੀ ਤੁਹਾਡੇ ਵਰਗੇ ਵੀਰਾਂ ਨੇ ਆਖਿਆ ਵੀ ਦਾੜ੍ਹੀ ਰੱਖ, ਜੂੜਾ ਰੱਖ, ਉਦੋਂ ਤਾਂ ਚਲੋ ਦਾੜ੍ਹੀ ਜੂੜਾ ਰੱਖਿਆ ਹੈ। ਹਾਂ। ਤੇ ਮਾਛੀਕੇ ਵਾਲੇ ਜੰਗਲ ਦੇ ਵਿੱਚ ਜਿੱਦਾਂ ਸਤਿਗੁਰ ਆਣ ਕੇ ਆਰਾਮ ਕਰ ਲਿਆ, ਉਸ ਹਿਸਾਬ ਨਾਲ ਮੈਂ ਵੀ ਆਹ ਦਾੜ੍ਹੀ ਦੇ ਵਿੱਚ ਆਰਾਮ ਕਰਕੇ ਤੁਰਿਆ ਫਿਰਦਾ, ਤੁਹਾਡੀ ਯਾਤਰਾ ਸਫਲ ਕਰਦਾ ਫਿਰਦਾ।
ਮੁੰਡੇ ਰੋਕਦੇ ਨਹੀਂ ਇਹ ਗੱਲੋਂ?
ਆਪਾਂ ਜੀ ਫਿਰ ਜਿਹੜੀ ਪੰਜ ਜਮਾਤਾਂ ਤੁਹਾਨੂੰ ਦੱਸਿਆ ਪੜ੍ਹੇ ਹਾਂ ਤੇ ਉਹਦੇ ਵਿੱਚ ਜੋ ਵੀ ਖੇਡ ਖੇਡੀ ਸੀ ਜਾਂ ਹਿੰਦੁਸਤਾਨ ਹਮਾਰਾ, ਜੈ ਜਵਾਨ ਜੈ ਕਿਸਾਨ, ਕੌਮੀ ਨਾਅਰਾ ਜੈ ਹਿੰਦ, ਸਾਰਾ ਕੁਛ।
ਭਗਵੰਤ ਮਾਨ ਦੇ ਕਿਹੜੇ ਕੰਮ ਚੰਗੇ ਲੱਗੇ ਤੁਹਾਨੂੰ?
ਕੰਮ ਮੈਨੂੰ ਤਾਂ ਸਾਰੇ ਹੀ ਲੱਗੇ ਚੰਗੇ, ਜੋ ਵੀ ਹੋਣ ਡਿਆ। ਜੇ ਹੁਣ ਬਿਜਲੀ ਆ ਤੇ ਪਾਣੀ ਆ, ਸਾਰਾ ਕੁਛ ਆ, ਪਾਣੀ, ਅੱਗ ਵੀ ਆ, ਉਹਦੇ ਚੋਂ ਨਿਕਲਦਾ ਸਾਰਾ ਕੁਛ, ਭਾਵੇਂ ਚੱਕੀਆਂ ਚਲਾਈਓ, ਰਜਿਸਟਰੀਆਂ ਕਰਾਤੀਆਂ ਗੋਇੰਦਵਾਲ ਸਾਹਿਬ ਤੋਂ, ਕੀ ਖਿਆਲ ਆ? ਹਾਂ। ਇਹ ਨਹੀਂ ਵੀ 2-4 ਮਹੀਨੇ ਆ ਚੱਲ ਜਾਣਗੀਆਂ ਤੇ ਮੁੜ ਕੇ ਹੋਰ ਆਜੂ ਤੇ ਆਖੂ ਨਹੀਂ ਆ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਹੁਣ ਕੋਲਾ ਵੀ ਵਾਧੂ, ਹਰ ਇੱਕ ਚੀਜ਼ ਵਾਧੂ ਆ। ਪੜ੍ਹਾਈ ਵੀ ਤੁਹਾਡੇ ਕੋਲ ਆ ਗਈ ਆ, ਨਹੀਂ ਤੇ ਪੜ੍ਹਾਈ ਪਿੱਛੇ ਗੁਰਦੁਆਰੇ ਅੱਗੇ ਸਕੂਲ, ਕੀ ਅੱਗੇ ਗੁਰਦੁਆਰੇ ਪਿੱਛੇ ਸਕੂਲ, ਇਹ ਕੁਛ ਬਣ ਗਿਆ। ਨਾ ਕੋਈ ਆਪਦੇ ਨਿਆਣੇ ਕਿਤੇ ਪਾ ਦਿੰਦੇ, ਕੋਈ ਕਿਤੇ ਪਾ ਦਿੰਦੇ, ਨਿੱਕਿਆਂ ਦੇ ਉਹ ਕੋਈ ਮੱਥਾ ਟੇਕਣ ਚੱਲ ਗਿਆ, ਕੋਈ ਇਹਨਾਂ ਤੋਂ ਫੀਸਾਂ ਲਈ ਜਾਂਦੇ ਸੀ। ਉਸੇ ਦੁਕਾਨ ਤੋਂ ਆਂਦੇ ਸੀ, ਲੈ ਲਓ ਕਿਤਾਬਾਂ, ਹੋਰ ਨਾ ਕਿਸੇ ਤੋਂ ਲਿਓ ਜੇ, ਹੋਰ ਜਿੱਥੋਂ ਮਰਜ਼ੀ ਲੈ ਲੈਣ। ਪਹਿਲੀ ਗੱਲ ਸਰਕਾਰ ਆਪ ਹੀ ਦੇਈ ਜਾਣ ਡਈ ਹਰ ਇੱਕ ਸਹੂਲਤ।
ਕਦੀ ਭਗਵੰਤ ਮਾਨ ਨੂੰ ਮਿਲੇ ਕਿ ਨਹੀਂ?
ਭਗਵੰਤ ਮਾਨ ਵੀ ਮਿਲਦੇ ਗਿਲਦੇ ਰਹਿੰਦੇ ਆ, ਖਬਰਾਂ 'ਚ ਵੀ ਮਿਲਦੇ ਗਿਲਦੇ ਰਹਿੰਦੇ ਆ, ਇਸ ਤਰ੍ਹਾਂ ਵੀ ਮਿਲਦੇ ਗਿਲਦੇ ਰਹਿੰਦੇ, ਪਰਸੋਂ ਵੀ ਹੱਥ ਚਲੋ ਮਿਲਾਇਆ। ਅੱਛਾ। ਇੰਨਾ ਹੀ ਬੜਾ।
ਆਮ ਆਦਮੀ ਪਾਰਟੀ ਲੀਡਰਾਂ ਦਾ ਪ੍ਰਚਾਰ ਕਰਦੇ ਹੋ, ਕਦੀ ਇਹਨਾਂ ਨਹੀਂ ਆਖਣਾ, ਲੈ ਬਾਪੂ 150 ਕਿਰਾਇਆ ਲਾ ਲਈਂ?
ਉਹ ਜੇ ਦੇਣ ਵੀ ਤੇ ਆਖੀਦਾ ਤੁਸੀਂ ਰੱਖੋ ਕੋਲ, ਕੋਈ ਨਹੀਂ ਮਹਾਰਾਜ ਇਸ ਤਰ੍ਹਾਂ ਤੋਰੀ ਫੇਰੀ ਤੇ ਨਜ਼ਾਰੇ ਲਈ ਜਾਣੇ।
ਇਸ ਤਰ੍ਹਾਂ ਤੋਰੀ। ਹੈ। ਕਿਤੇ ਇਹ ਤੇ ਨਹੀਂ ਕਿਹਾ ਵੀ ਤੁਹਾਡੀ ਪੈਨਸ਼ਨ ਨਹੀਂ ਲੱਗੀ ਤੇ ਭਗਵੰਤ ਮਾਨ ਨੂੰ ਝੰਡਾ ਦਿਖਾ ਕੇ ਪੈਨਸ਼ਨ ਲਵਾਉਣੀ ਹੋਵੇ?
ਪੈਨਸ਼ਨ ਦੀ ਨਹੀਂ ਆਪਾਂ ਨੂੰ ਕੋਈ, ਆਪਾਂ ਆਪਣੀ ਥੋੜ੍ਹੀ ਉਮਰ 'ਚ ਇਸ ਤਰ੍ਹਾਂ ਚੱਲਦੀ ਚਲਾ, ਦਹਾਂ ਨੌਵਾਂ ਦੀ ਕਿਰਤ ਰੇਹੜੀ ਰੂੜੀ ਲਾ ਲਈਦੀ ਆ, ਦਿਹਾੜੀ ਧੱਪਾ ਵੀ ਕਰ ਲਈਦਾ, ਇਹ 'ਚ ਨਹੀਂ ਕੋਈ ਗੱਲ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਨਾ ਜਦੋਂ ਵੀ ਆਮ ਆਦਮੀ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ ਨਾ, ਤੇ ਇੱਕ ਬਜ਼ੁਰਗ ਸਾਨੂੰ ਨਜ਼ਰ ਆਉਂਦਾ ਹੈ ਬਹੁਤ ਲੰਮਾ ਸਾਰਾ ਝੰਡਾ ਲੈ ਕੇ, ਤੇ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਉੱਥੇ ਪਹੁੰਚ ਜਾਂਦੇ ਨੇ। ਆਪਾਂ ਅੱਜ ਬਾਪੂ ਜੀ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਦਾ ਪਿੰਡ ਕਿਹੜਾ ਹੈ?
ਭਿੱਖੀਵਿੰਡ ਸਾਹਿਬ। ਆਮ ਆਦਮੀ ਪਾਰਟੀ ਜਿੰਦਾਬਾਦ।
ਜੀ, ਅੱਛਾ, ਐਡਾ ਲੰਮਾ ਝੰਡਾ ਲਾਉਣ ਦੀ ਕੀ ਲੋੜ? ਛੋਟਾ ਵੀ ਲਾਇਆ ਜਾ ਸਕਦਾ ਸੀ।
ਇਹ ਛੋਟਾ ਤੇ ਚਲੋ ਕੀ, ਵੱਡੇ ਛੋਟੇ 'ਚ ਕੋਈ ਫਰਕ ਨਹੀਂ, ਨਾਲ ਹੋਰ ਵੀ ਤੁਹਾਡੇ ਵਰਗੇ ਵੀਰਾਂ ਦੇ ਵੀ ਪੋਸਟਰ ਨਾਲ ਲੱਗ ਜਾਂਦੇ ਆ। ਇੱਕ ਸ਼ਰੀਂਹ ਦਾ ਝੰਡਾ ਹੈ।
ਸ਼ਰੀਂਹ ਦਾ ਝੰਡਾ।
ਹਾਂਜੀ। ਅੱਛਾ। ਵੀ ਆਉਣ ਵਾਲੀਆਂ ਪੀੜ੍ਹੀਆਂ ਦੇ ਵੀ ਜੁਗੋ ਜੁਗ ਬੱਝਦਾ ਰਵੇ। ਚਲੋ ਮੋੜ ਮੋੜ ਆਇਆ। ਅੱਛਾ। ਤੇ ਉਸ ਤਰ੍ਹਾਂ ਮੈਨੂੰ ਬਾਂਸ ਦੇ ਵੀ ਡੰਡੇ ਦੀਂਹਦੇ ਆ, ਝੰਡੇ ਦੀਂਹਦੇ ਆ, ਤੇ ਪਲਾਸਟਿਕ ਦੇ ਪਾਈਪ ਵੀ ਦੀਂਹਦੇ ਆ, ਹੌਲੇ ਵੀ ਦੀਂਹਦੇ ਆ। ਹਾਂ।
ਪਰ ਇਹ ਆਪਾਂ ਇਸ ਕਰਕੇ ਚੁੱਕਿਆ ਵੀ ਜੁਗੋ ਜੁਗ ਵਾਸਤੇ ਭਲਾ ਹੀ ਹੋਵੇ ਤੇ ਨਿੱਕੀ ਨਿੱਕੀ ਸੈਨਾ ਤੇ ਜੁਗੋ ਜੁਗ ਮਹਾਰਾਜ ਸੱਚੇ ਪਾਤਸ਼ਾਹ ਪੀੜ੍ਹੀਆਂ ਦੀਆਂ ਪੀੜ੍ਹੀਆਂ ਦੇ, ਆਉਣ ਵਾਲੀਆਂ ਪੀੜ੍ਹੀਆਂ ਦੇ ਬੂਹਿਆਂ ਅਗਾੜੀ ਸਰੀਂਹ ਬੱਝਦੇ ਰਹਿਣ ਤੇ ਪੜ੍ਹਾਈਆਂ ਤੇ ਲਿਖਾਈਆਂ ਚੱਲਦੀਆਂ ਰਹਿਣ ਤੇ ਉਹਦੀ ਆਮ ਆਦਮੀ ਸਰਕਾਰ ਜਿੰਦਾਬਾਦ, ਆਮ ਆਦਮੀ ਸਰਕਾਰ ਜਿੰਦਾਬਾਦ।
ਘਰ ਦੇ ਵਿੱਚ ਕੌਣ ਕੌਣ ਆ?
ਘਰ ਦੇ ਵਿੱਚ ਇਸ ਵਕਤ ਸਾਰੇ ਜੀਅ ਵੀ ਆ ਤੇ।
ਬੱਚੇ ਕਿੰਨੇ ਤੁਹਾਡੇ?
ਬੱਚੇ ਤੇ ਦੋ ਤਿੰਨ ਗੁੱਡੀਆਂ ਤੇ ਇੱਕ ਕਾਕਾ।
ਅੱਛਾ, ਉਹ ਕੀ ਕੰਮ ਕਰਦੇ ਆ?
ਉਹ ਵਿਆਹੇ ਨੇ ਆ, ਚਲੋ ਆਪੋ ਤੇ ਇੱਕ ਗੁੱਡੀ ਤੇ ਘਰ ਜਿਹੜਾ ਥੋੜ੍ਹਾ ਜਿਹਾ ਇਸ ਝੰਡਾ ਚੁੱਕਣ ਦੇ ਵਿੱਚ ਕੁਛ ਥੋੜ੍ਹਾ ਜਿਹਾ ਤੁਹਾਨੂੰ ਪਤਾ। ਹਾਂ। ਤੇ ਘਰ ਬੂਹਾ ਉੱਜੜਦਾ ਵੀ ਆ।
ਬਿਲਕੁਲ।
ਹੈਂ? ਹਾਂਜੀ।
ਉਹ ਮੈਂ ਪੁੱਛਣ ਲੱਗਾ ਹਾਂ ਵੀ ਮੁੰਡੇ ਰੋਕਦੇ ਨਹੀਂ ਵੀ ਬਾਪੂ ਰੋਜ਼ ਝੰਡਾ ਲੈ ਕੇ ਤੁਰ ਪੈਣਾ? ਇਹ ਮੇਰੀ ਗੱਲ ਸੁਣ, ਇਹ ਜਿਹੜੇ ਮੰਤਰੀ ਸ਼ੰਤਰੀ ਇਹ ਤੇ ਵਿਹਲੇ ਆ, ਇਹਨਾਂ ਦਾ ਤੇ ਕੰਮ ਹੀ ਰੋਜ਼, ਇਹਨਾਂ ਦੇ ਰੋਜ਼ ਕਿਤੇ ਨਾ ਕਿਤੇ ਮੀਟਿੰਗ ਹੁੰਦੀ ਹੈ। ਤੂੰ ਆਪਣਾ ਝੰਡਾ ਲੈ ਕੇ ਤੁਰ ਪੈਣਾ ਰੋਜ਼, ਮੁੰਡੇ ਰੋਕਦੇ ਨਹੀਂ ਇਹ ਗੱਲੋਂ?
ਆਪਾਂ ਜੀ ਫਿਰ ਜਿਹੜੀ ਪੰਜ ਜਮਾਤਾਂ ਤੁਹਾਨੂੰ ਦੱਸਿਆ ਪੜ੍ਹੇ ਹਾਂ ਤੇ ਉਹਦੇ ਵਿੱਚ ਜੋ ਵੀ ਖੇਡ ਖੇਡੀ ਸੀ ਜਾਂ ਹਿੰਦੁਸਤਾਨ ਹਮਾਰਾ, ਜੈ ਜਵਾਨ ਜੈ ਕਿਸਾਨ, ਕੌਮੀ ਨਾਅਰਾ ਜੈ ਹਿੰਦ, ਸਾਰਾ ਕੁਛ ਮਤਲਬ ਪ੍ਰਦਰਸ਼ਨਾਂ ਦੇ ਵਿੱਚ ਹੀ ਆ ਜਾਂਦਾ। ਪਹਿਲੀ ਕੱਚੀ ਤੋਂ ਲੈ ਕੇ ਪੰਜਵੀਂ ਤੱਕ, ਭਾਵੇਂ ਕੋਈ 16ਵੀਂ ਪੜ੍ਹਿਆ, ਭਾਵੇਂ ਕੋਈ 12ਵੀਂ ਪੜ੍ਹਿਆ, ਉੱਥੋਂ ਕੁ ਤੱਕ ਜਮਾਤ ਆ ਹੀ ਜਾਂਦੀ ਆ। ਉਹਦੇ ਵਿੱਚ ਜੋ ਖੇਡ ਖੇਡੀ ਜਾਂਦੀ ਆ, ਜੋ ਵੀ ਵਾਲੀਬਾਲ ਹੋਵੇ ਜਾਂ ਫੁੱਟਬਾਲ ਹੋਵੇ, ਕਿਸੇ ਰਕਮ ਦੀ ਵੀ ਕੋਈ ਵੀ ਖੇਡ ਆ, ਭਾਵੇਂ ਛਿੱਤਰ ਗੁੱਛੀ ਆ, ਭਾਵੇਂ ਕੁਛ ਵੀ ਆ, ਉਹ ਸਾਰੀਆਂ ਖੇਡਾਂ ਵਿੱਚ ਖੇਡੀਆਂ ਜਾਂਦੀਆਂ, ਭਾਵੇਂ ਕੁਛ ਵੀ ਆ, ਕਿਸ ਤਰ੍ਹਾਂ ਨਾ ਕਿਸ ਤਰ੍ਹਾਂ। ਉਹਦੇ ਵਿੱਚ ਫਿਰ ਇਹ ਆਹ ਜਿਹੜਾ ਕੰਮ ਆ, ਇਹ ਵਾਲੀਬਾਲ ਦਾ ਕੰਮ ਕਰਨ ਡਿਆ ਜਿਹੜਾ, ਇਹ ਝੰਡਾ ਵੱਡਾ ਹੈ। ਇਹਨੂੰ ਕੋਈ ਕੁਛ ਆਂਹਦਾ, ਕੋਈ ਕੁਛ ਆਂਹਦਾ ਵੀ ਇਹ ਕਿਉਂ ਕਿੱਡਾ, ਇਹ ਕਿੱਡਾ ਚੁੱਕਿਆ ਜਾਂ ਕਿਸ ਤਰ੍ਹਾਂ ਚੁੱਕਿਆ। ਇਹ ਆ ਵਾਲੀਬਾਲ ਆ। ਜੋ ਮੈਂ ਖੇਡਦਾ ਰਿਹਾ, ਨਿੱਕਾ ਹੁੰਦਾ ਵੀ ਲਾ ਲਓ, ਪੰਜਵੀਂ 'ਚ ਵੀ ਲਾ ਲਓ, ਦੂਜੀ 'ਚ ਵੀ ਲਾ ਲਓ।
ਨਹੀਂ, ਮੇਰਾ ਸਵਾਲ ਇਹ ਸੀਗਾ ਵੀ ਮੁੰਡੇ ਰੋਕਦੇ ਨਹੀਂ ਤੈਨੂੰ ਵੀ ਬਾਪੂ ਹੁਣ ਤੂੰ ਉਮਰ ਹੋ ਗਈ ਆ?
ਇਹਦੇ ਵਿੱਚ ਫਿਰ ਜਦੋਂ ਹੱਕ ਸੱਚ ਦੀ ਸਰਕਾਰ, ਜਦੋਂ ਕੇਜਰੀਵਾਲ ਸਾਹਿਬ ਦੀ ਅੰਨ੍ਹੇ ਹਜ਼ਾਰੇ ਨਾਲੋਂ ਅੱਡ ਹੁੰਨੇ ਆ ਰਾਮਲੀਲਾ ਦੇ ਵਿੱਚੋਂ। ਅੱਛਾ। ਤੇ 49 ਦਿਨ ਦੀ ਸਰਕਾਰ ਮਿਲਦੀ ਹੈ, ਸਰਕਾਰ ਥੋੜ੍ਹੀ ਜਿਹੀ ਠੀਕ ਦਿਸੀ ਸੀ, ਨਜ਼ਰ ਆਉਂਦੀ ਸੀ। ਅੱਛਾ। ਤੇ ਟੈਲੀਵਿਜ਼ਨ ਵਾਲੇ ਘੱਟ ਹੀ ਮਤਲਬ ਕਿ ਵਿਖਾਉਂਦੇ ਸੀ, ਜੋ ਪੜ੍ਹਾਈ ਲਿਖਾਈ ਤੇ ਹੋਰ ਸਹੂਲਤਾਂ ਸਾਹਲਤਾਂ ਬਿਜਲੀ ਬੁਜਲੀ ਦੀਆਂ ਵੀ ਆਉਂਦੀਆਂ ਸੀ। ਹੱਕ ਸੱਚ ਤੇ ਕਾਨੂੰਨ ਵਿਵਸਥਾ ਤੇ ਵੀ ਚੜ੍ਹਦੀ ਕਲਾ ਸੀ। ਤੇ ਉਹਦਾ ਕਰਕੇ ਫਿਰ ਇਹਦਾ ਝੰਡਾ ਚੁੱਕਣਾ ਪਿਆ, ਭਾਵੇਂ ਘਰ ਦੇ ਲੜਨ, ਭਾਵੇਂ ਕੋਈ ਲੜੇ, ਇੱਕ ਬੰਨੇ ਘਰ ਦੇ ਲੜੀ ਜਾਣ, ਇੱਕ ਬੰਨੇ ਘਰ ਸੁਧਾਰਨਾ ਔਖਾ, ਇੱਕ ਬੰਨੇ ਭਾਰਤ ਦੇ ਸੁਧਾਰਨਾ ਔਖਾ ਹੋਇਆ ਪਿਆ। ਕੀ ਖਾ ਲਿਆ?
ਅੱਛਾ ਬਾਪੂ ਜੀ, ਇਹ ਦੱਸੋ ਮੈਨੂੰ।
ਤੇ ਬਾਕੀ ਉਹਦੇ ਚੰਦ ਤੇ ਕਚੋਰ ਵਾਲਾ ਹਿਸਾਬ ਬਣ ਗਿਆ ਸੀ ਮੇਰਾ ਵੀ ਚਲੋ ਪੜ੍ਹਾਈ ਲਿਖਾਈ ਜਿਹੜੇ ਕੰਮ ਚੁੱਕ ਕੇ ਰੱਖੋ। ਹਾਂ। ਕੋਈ ਕੇਜਰੀਵਾਲ ਦਾ ਸਾਲਾ ਆਂਹਦਾ ਸੀ, ਕੋਈ ਕੁਛ ਆਂਹਦਾ ਸੀ, ਕੋਈ ਧੁੰਨ ਦਾ ਪੀਏ, ਕੋਈ ਕੋਹ ਆਂਹਦਾ ਸੀ, ਕੋਈ ਕੋਹ ਆਂਹਦਾ ਸੀ। ਹਾਂਜੀ।
ਅੱਛਾ, ਅੱਛਾ।
ਸਾਰਾ ਕੋਹ ਆਂਹਦੇ ਸੀ, ਕੋਈ ਕੜਛਾ ਆਂਹਦਾ ਸੀ, ਕੋਈ ਕੋਹ ਆਂਹਦਾ ਸੀ, ਕੱਲਾ ਤੁਰਿਆ ਹਾਂ। ਅੱਛਾ। ਤੇ ਕੋਈ ਫਾੜ ਦੇਣੀ ਮਾਰਦਾ ਸੀ, ਸਿਰ ਮੁੰਨ ਹੁੰਦਾ ਸੀ, ਪਟੇ ਹੁੰਦੇ ਸੀ ਸਿਰ ਤੇ। ਅੱਛਾ। ਸਾਲਾ ਕੇਜਰੀਵਾਲ ਦਾ। ਜਦੋਂ ਦੀ ਤੁਹਾਡੇ ਵਰਗੇ ਵੀਰਾਂ ਨੇ ਆਖਿਆ ਵੀ ਦਾੜ੍ਹੀ ਰੱਖ, ਜੂੜਾ ਰੱਖ, ਉਦੋਂ ਤਾਂ ਚਲੋ ਦਾੜ੍ਹੀ ਜੂੜਾ ਰੱਖਿਆ ਹੈ। ਹਾਂ। ਤੇ ਮਾਛੀਕੇ ਵਾਲੇ ਜੰਗਲ ਦੇ ਵਿੱਚ ਜਿੱਦਾਂ ਸਤਿਗੁਰ ਆਣ ਕੇ ਆਰਾਮ ਕਰ ਲਿਆ, ਉਸ ਹਿਸਾਬ ਨਾਲ ਮੈਂ ਵੀ ਆਹ ਦਾੜ੍ਹੀ ਦੇ ਵਿੱਚ ਆਰਾਮ ਕਰਕੇ ਤੁਰਿਆ ਫਿਰਦਾ, ਤੁਹਾਡੀ ਯਾਤਰਾ ਸਫਲ ਕਰਦਾ ਫਿਰਦਾ। ਅੱਛਾ। ਹੱਕ ਸੱਚ ਦੀ ਲੜਾਈ ਆ, ਕਾਨੂੰਨ ਵਿਵਸਥਾ ਦੀ ਲੜਾਈ, ਆਪਾਂ ਕੋਈ ਵਿੱਚ ਕੋਈ ਆ ਨਹੀਂ ਆਂਹਦੇ ਵੀ ਮੈਨੂੰ ਆਹ ਚਾਹੀਦਾ, ਜੇ ਚਾਹੀਦਾ।
ਸਾਹ ਲੈ ਲਾ, ਸਾਹ ਲੈ ਲਾ। ਅੱਛਾ, ਪਹਿਲਾਂ ਜਦੋਂ ਮੋਨਾ ਸਾ, ਉਦੋਂ ਲੋਕੀ ਮੰਦਾ ਚੰਗਾ ਬੋਲਦੇ ਸੀ, ਜਦੋਂ ਦੀ ਦਸਤਾਰ ਬੰਨ੍ਹ ਲਈ, ਦਾੜ੍ਹਾ ਰੱਖ ਲਿਆ, ਹੁਣ ਕੋਈ ਨਹੀਂ ਬੋਲਦਾ।
ਹੁਣ ਥੋੜ੍ਹਾ ਜਿਹਾ ਝੱਕਦਾ ਆਖਣ ਨੂੰ ਤਾਂ ਕੋਈ ਆਂਹਦਾ ਗਲ ਘੁੱਟ ਦਾਂਗੇ, ਕੋਈ ਆਂਹਦਾ ਕੋ ਕਰ ਦਾਂਗੇ। ਮਖਾਂ ਜਦੋਂ ਝੰਡਾ ਹੀ ਚੁੱਕ ਲਿਆ, ਭਾਰਤ ਦੇਸ਼ ਹਮਾਰਾ, ਜੈ ਜਵਾਨ ਜੈ ਕਿਸਾਨ, ਕੌਮੀ ਨਾਅਰਾ ਜੈ ਹਿੰਦ, ਜਦੋਂ ਨਾਅਰਾ ਹੀ ਲਾਤਾ, ਖੱਬੇ ਮੁੜ ਸੱਜੇ ਮੁੜ, ਵਿਸ਼ਰਾਮ ਸਾਵਧਾਨ।
ਅੱਛਾ ਬਾਪੂ,
ਵਿਸ਼ਰਾਮ ਦਾ ਮਤਲਬ ਹੈ ਜੇ ਕੋਈ ਫਿੰਸੀ ਫੁੰਸੀ ਪੈਰ ਨੂੰ ਲਾ ਲਾ, ਅੱਛਾ। ਤੇ ਸਾਵਧਾਨ ਜੇ ਕਹਿ ਤਾ ਤੇ ਫਿਰ ਸਾਵਧਾਨ ਹੀ ਰਹਿਣਾ ਪੈਣਾ, ਭਾਵੇਂ ਸੱਪ ਲੜ ਜੇ।
ਭਗਵੰਤ ਮਾਨ ਦੇ ਕਿਹੜੇ ਕੰਮ ਚੰਗੇ ਲੱਗੇ ਤੁਹਾਨੂੰ?
ਕੰਮ ਮੈਨੂੰ ਤਾਂ ਸਾਰੇ ਹੀ ਲੱਗੇ ਚੰਗੇ, ਜੋ ਵੀ ਹੋਣ ਡਿਆ। ਜੇ ਹੁਣ ਬਿਜਲੀ ਆ ਤੇ ਪਾਣੀ ਆ, ਸਾਰਾ ਕੁਛ ਆ, ਪਾਣੀ, ਅੱਗ ਵੀ ਆ, ਉਹਦੇ ਚੋਂ ਨਿਕਲਦਾ ਸਾਰਾ ਕੁਛ, ਭਾਵੇਂ ਚੱਕੀਆਂ ਚਲਾਈਓ, ਰਜਿਸਟਰੀਆਂ ਕਰਾਤੀਆਂ ਗੋਇੰਦਵਾਲ ਸਾਹਿਬ ਤੋਂ, ਕੀ ਖਿਆਲ ਆ? ਹਾਂ। ਇਹ ਨਹੀਂ ਵੀ 2-4 ਮਹੀਨੇ ਆ ਚੱਲ ਜਾਣਗੀਆਂ ਤੇ ਮੁੜ ਕੇ ਹੋਰ ਆਜੂ ਤੇ ਆਖੂ ਨਹੀਂ ਆ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਹੁਣ ਕੋਲਾ ਵੀ ਵਾਧੂ ਆ, ਹਰ ਇੱਕ ਚੀਜ਼ ਵਾਧੂ ਆ। ਪੜ੍ਹਾਈ ਵੀ ਤੁਹਾਡੇ ਕੋਲ ਆ ਗਈ ਆ, ਨਹੀਂ ਤੇ ਪੜ੍ਹਾਈ ਪਿੱਛੇ ਗੁਰਦੁਆਰੇ ਅੱਗੇ ਸਕੂਲ, ਕੀ ਅੱਗੇ ਗੁਰਦੁਆਰੇ ਪਿੱਛੇ ਸਕੂਲ, ਇਹ ਕੁਛ ਬਣ ਗਿਆ। ਨਾ ਕੋਈ ਆਪਦੇ ਨਿਆਣੇ ਕਿਤੇ ਪਾ ਦਿੰਦੇ, ਕੋਈ ਕਿਤੇ ਪਾ ਦਿੰਦੇ, ਨਿੱਕਿਆਂ ਦੇ ਉਹ ਕੋਈ ਮੱਥਾ ਟੇਕਣ ਚੱਲ ਗਿਆ, ਕੋਈ ਇਹਨਾਂ ਤੋਂ ਫੀਸਾਂ ਲਈ ਜਾਂਦੇ ਸੀ। ਉਸੇ ਦੁਕਾਨ ਤੋਂ ਆਂਹਦੇ ਸੀ, ਲੈ ਲਓ ਕਿਤਾਬਾਂ, ਹੋਰ ਨਾ ਕਿਸੇ ਤੋਂ ਲਿਓ ਜੇ, ਹੁਣ ਜਿੱਥੋਂ ਮਰਜ਼ੀ ਲੈ ਲੈਣ। ਪਹਿਲੀ ਗੱਲ ਸਰਕਾਰ ਆਪ ਹੀ ਦੇਈ ਜਾਣ ਡਈ ਹਰ ਇੱਕ ਸਹੂਲਤ। ਹੁਣ ਚੌਲ ਖਿਚੜੀ ਵੀ ਮਿਲੀ ਜਾਂਦਾ, ਨਹੀਂ ਤੇ ਇਹ ਵੀ ਨਹੀਂ ਕੁਛ ਮਿਲਦਾ ਕਿ ਨਹੀਂ ਮਿਲਦਾ ਸੀ। ਹੁਣ ਵਰਦੀਆਂ ਬੁਰਦੀਆਂ ਵੀ ਮਿਲਦੀਆਂ, ਦਵਾ ਦਾਰੂ ਵੀ ਮਾੜਾ ਚੰਗਾ ਮਿਲੀ ਜਾਂਦਾ। ਕੀ ਖਿਆਲ ਜੇ? ਪੜ੍ਹਾਈ ਲਿਖਾਈ ਵੀ ਮਿਲੀ ਜਾਂਦੀ ਆ। ਤੇ ਬਾਕੀ ਆਮ ਆਦਮੀ ਪਾਰਟੀ ਜਿੰਦਾਬਾਦ।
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 ਅੱਛਾ, ਮੇਰੀ ਗੱਲ ਸੁਣੋ।
ਭਗਵੰਤ ਮਾਨ ਜਿੰਦਾਬਾਦ।
ਮੇਰੀ ਗੱਲ ਸੁਣੋ, ਹੁਣ ਇੱਕ ਹੀ ਨਾ ਵਿੱਚ ਅੰਮ੍ਰਿਤਪਾਲ ਆ ਗਿਆ, ਉਹ ਕਹਿੰਦਾ ਵੀ ਇੱਕ ਹੀ ਅੰਮ੍ਰਿਤਪਾਲ ਨੂੰ ਜਿਤਾਉਣਾ ਸੀ, ਇਹਨਾਂ ਨੂੰ ਤੇ ਆਪਾਂ ਹਰਾਉਣਾ ਹਰਾਉਣਾ, ਤੇ ਅੰਮ੍ਰਿਤਪਾਲ ਨੂੰ ਜਿਤਾ ਰਹੇ ਆ, ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਵੀ ਆਪੋ ਆਪਣੇ ਹੁਣ ਮੁਕੱਦਰ ਨੇ। ਹਾਂ। ਤੇ ਜਿਹੜੇ ਹੁਣ ਮੁਕੱਦਰ ਨੇ, ਉਹ ਮੁਕੱਦਰ ਹੁਣ ਭਿੜਨੇ ਆ। ਸਾਰਿਆਂ ਨੂੰ ਪਤਾ ਵੀ ਕੀ ਹੋਇਆ ਕੀ ਨਹੀਂ, ਸਾਰਿਆਂ ਦੇ ਮੂੰਹ ਤੋਂ ਰਜਾਈਆਂ ਲਹਿ ਗਈਆਂ, ਕੀ ਖਿਆਲ ਆ? ਵੀ ਕੌਣ ਕੀ ਕਰਦਾ, ਕੌਣ ਕੀ ਨਹੀਂ ਕਰਦਾ। ਜੇ ਹੁਣ ਅਕਾਲੀ ਭਾਜਪਾ ਦੀ ਸਰਕਾਰ ਸੀ, ਹਾਂ। ਉਹਨਾਂ ਨੇ ਦੱਸੋ ਕੀ ਕੀਤਾ ਸੀ? ਨਾ ਕਿਸੇ ਗਰੀਬ ਦੀ ਜ਼ਮੀਨ ਛੱਡੀ ਸੀ, ਨਾ ਕਿਸੇ ਗਰੀਬ ਦੀ ਜਨਾਨੀ ਛੱਡੀ ਸੀ। ਦੱਸੋ ਛੱਡੀ ਤੇ ਇਹ ਉਹ ਚੀਜ਼ ਤੁਰੀਆਂ ਆਉਣ ਡਏ ਸੀ। ਅੱਛਾ। ਦੱਸੋ ਹੁਣ ਇਨਕਲਾਬ ਦਾ ਨਾਅਰਾ ਲੱਗਾ, ਭਾਰਤ ਦੇਸ਼ ਹਮਾਰਾ, ਜੈ ਜਵਾਨ ਜੈ ਕਿਸਾਨ, ਕੌਮੀ ਨਾਅਰਾ ਜੈ ਹਿੰਦ, ਆਮ ਆਦਮੀ ਪਾਰਟੀ ਜਿੰਦਾਬਾਦ।
ਨਹੀਂ, ਤੁਹਾਨੂੰ ਕਿਉਂ ਲੱਗਾ ਵੀ ਮੈਨੂੰ ਭਗਵੰਤ ਮਾਨ ਨੂੰ ਹੀ ਸਪੋਰਟ ਕਰਨਾ ਚਾਹੀਦਾ? ਹੋਰ ਪਾਰਟੀਆਂ ਚੰਗੀਆਂ ਨਹੀਂ ਲੱਗੀਆਂ? ਅਕਾਲੀ ਦਲ ਸੀ, ਕਾਂਗਰਸ ਸੀ, ਬਸਪਾ ਸੀ ਜਾਂ ਆਪਣਾ ਭਾਜਪਾ ਸੀ, ਤੁਹਾਨੂੰ ਕੋਈ ਪਾਰਟੀ ਪਸੰਦ ਨਹੀਂ ਆਈ, ਭਗਵੰਤ ਮਾਨ ਕਿਉਂ ਪਸੰਦ ਆਇਆ?
ਇਹ ਪੜ੍ਹਾਈ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਚੱਲਦੇ ਆਏ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਜਿਉਂਦੇ ਵੀ ਬਰੂਦ ਤੇ ਹਾਂ, ਮਰੇ ਵੀ ਬਰੂਦ ਤੇ ਹਾਂ, ਹੁਣ ਥੋੜ੍ਹਾ ਜਿਹਾ ਬਰੂਦ ਢਲਕਣ ਡਿਆ ਪਿਆ ਤੇ ਥੋੜ੍ਹਾ ਜਿਹਾ ਕਾਨੂੰਨ ਵਿਵਸਥਾ ਵੀ ਥੋੜ੍ਹਾ ਜਿਹਾ ਆਉਣ ਲੱਗ ਪਿਆ। ਸਹੀ ਸਹੀ ਸਾਰਾ ਕੁਛ ਸੁਧਾਰ ਆ ਜੂ ਹੋਰ 2-4 ਸਾਲ। ਲਾਈਨ ਪੱਕੀ ਕਰਤੀ, ਭਾਵੇਂ ਖੇਮਕਰਨ ਹਲਕਾ ਲਾ ਲਓ ਤੇ ਭਾਵੇਂ ਖੇਮਕਰਨ ਸਟੇਸ਼ਨ ਲਾ ਲਓ, ਲਾਈਨਾਂ ਪੱਕੀਆਂ ਕੱਸਤੀਆਂ ਵਾਇਆ ਚੰਡੀਗੜ੍ਹ, ਦਿੱਲੀ, ਬੰਬਾ, ਕਲਕੱਤਾ। ਗਾਂਹ ਆਉਣ ਵਾਲੀਆਂ ਪੀੜ੍ਹੀਆਂ ਆਪੇ ਚਲਾਈ ਜਾਣਗੀਆਂ, ਨਜ਼ਾਰੇ ਲੈਣਗੇ ਕਿ ਨਹੀਂ? ਅੱਛਾ, ਆਪਾਂ ਜਿਹੜਾ ਕੰਮ ਕਰਨਾ ਸੀ ਕਰਤਾ।
ਹਾਂ, ਕਦੀ ਭਗਵੰਤ ਮਾਨ ਨੂੰ ਮਿਲੇ ਕਿ ਨਹੀਂ?
ਭਗਵੰਤ ਮਾਨ ਵੀ ਮਿਲਦੇ ਗਿਲਦੇ ਰਹਿੰਦੇ ਆ, ਖਬਰਾਂ 'ਚ ਵੀ ਮਿਲਦੇ ਗਿਲਦੇ ਰਹਿੰਦੇ ਆ, ਇਸ ਤਰ੍ਹਾਂ ਵੀ ਮਿਲਦੇ ਗਿਲਦੇ ਰਹਿੰਦੇ। ਪਰਸੋਂ ਵੀ ਹੱਥ ਚਲੋ ਮਿਲਾਇਆ। ਅੱਛਾ। ਇੰਨਾ ਹੀ ਬੜਾ।
ਕੀ ਖਿਆਲ ਜੇ?
ਹਾਂ।
ਚੰਦ ਤੇ ਕਚੋਰ ਵਾਲਾ ਹਿਸਾਬ ਹੀ ਸਹੀ, ਜਦੋਂ ਫਿਰ ਜੋ ਸੰਗਤ ਨੂੰ ਥੱਲੇ ਪਬਲਿਕ ਨੂੰ ਮਿਲੂ, ਸੋ ਮੈਨੂੰ ਵੀ ਮਿਲਦਾ ਜਾਊਗਾ।
ਰੋਜ਼ ਆਉਂਦੇ ਜਾਂਦੇ ਜੇ, ਕਿਰਾਇਆ ਕੋਈ ਦਿੰਦਾ ਕਿ ਨਹੀਂ ਕੋਈ 100, 50?
ਕਿਰਾਇਆ ਨਹੀਂ, ਇਸ ਤਰ੍ਹਾਂ ਕਿਤੇ ਤੁਰ ਕੇ ਭੱਜੇ ਜਾਈਦਾ, ਕਿਤੇ ਤੁਹਾਡੇ ਵਰਗੇ ਮੋਟਰਸਾਈਕਲ ਤੇ ਨਾਲ ਲੱਗ ਜਾਈਦਾ, ਜਾਂ ਕੋਈ ਤਿੰਨਾਂ ਪਹੀਆਂ ਵਾਲਾ ਜਿਹੜਾ ਘੜੂਕਾ ਜਿਹਾ ਆ ਜਾਂਦਾ, ਉਹਦੇ ਤੇ ਚੱਲ ਜਾਈਦਾ, ਨਹੀਂ ਤੇ ਪੈਦਲ ਹੀ ਜ਼ਿਆਦਾ ਭੱਜੇ ਜਾਈਦਾ।
ਆਮ ਆਦਮੀ ਪਾਰਟੀ ਲੀਡਰਾਂ ਦਾ ਪ੍ਰਚਾਰ ਕਰਦੇ, ਕਦੀ ਇਹਨਾਂ ਨਹੀਂ ਆਖਣਾ, "ਲੈ ਬਾਪੂ, 100-50 ਕਿਰਾਇਆ ਲਾ ਲਈਂ"?
ਉਹ ਜੇ ਦੇਣ ਵੀ ਤੇ ਆਖੀਦਾ, ਤੁਸੀਂ ਰੱਖੋ ਕੋਲ, ਕੋਈ ਨਹੀਂ ਮਹਾਰਾਜ, ਇਸ ਤਰ੍ਹਾਂ ਤੋਰੀ ਫੇਰੀ ਤੇ ਨਜ਼ਾਰੇ ਲਈ ਜਿਹੜੇ ਹੈ।
ਇਸ ਤਰ੍ਹਾਂ ਤੋਰੀ।
ਜਦੋਂ ਕਿਤੇ ਤੁਹਾਡਾ ਜ਼ੋਰ ਪਊ, ਲਾ ਦਿਓ ਪੈਨਸ਼ਨ, ਨਹੀਂ ਤੇ ਘਰ ਦੇ ਜੀ ਜਿਸ ਤਰ੍ਹਾਂ।
ਪੈਨਸ਼ਨ ਵੀ ਲੱਗੀ ਬਾਪੂ ਦੀ?
ਹਾਂ, ਕੋਈ ਨਹੀਂ, ਲੱਗ ਜੂ ਹੁਣ ਪੈਨਸ਼ਨ ਲਵਾਉਣ ਤੇ।
ਅੱਜ ਸਾਡੇ ਮਾਧਿਅਮ ਰਾਹੀਂ ਤੁਸੀਂ ਕਹਿ ਸਕਦੇ ਭਗਵੰਤ ਮਾਨ ਨੂੰ, ਮੇਰੀ ਪੈਨਸ਼ਨ ਤੇ ਲਵਾ ਦਿਓ, ਕਿੰਨਾ ਪ੍ਰਚਾਰ ਕੀਤਾ ਤੁਹਾਡਾ।
ਕੋਈ ਗੱਲ ਨਹੀਂ, ਸਾਰਾ ਕੁਛ ਹੁਣ ਹੌਲੀ ਹੌਲੀ ਹੋ ਜਾਊਗਾ। ਹੁਣ ਨਿੱਕਾ ਜਿਹਾ ਕੰਮ ਕਰ ਸੋਈਏ। ਹਾਂ। ਕੀ ਖਿਆਲ ਜੇ? ਹਾਂ। ਭਾਵੇਂ ਸੁਖਮਨੀ ਸਾਹਿਬ ਦਾ ਹੀ ਪਾਠ ਕਰਾ ਲਾ, ਕਦੀ ਆਖੀਦਾ ਬਾਂਸ ਭਲਕੇ ਦੇ ਆਵਾਂਗੇ, ਦੂਜੀ ਚੀਜ਼ ਭਲਕੇ ਦੇ ਆ। ਇਹ ਹਿੰਦੁਸਤਾਨ ਭਾਰਤ ਦੇਸ਼ ਸੁਧਾਰਨਾ ਕਿੱਡਾ ਔਖਾ। ਨਾਅਰਾ ਆਪਾਂ ਭਾਰਤ ਦੇਸ਼ ਦਾ ਲਾਇਆ ਏ। ਅੱਛਾ। ਕੀ ਖਿਆਲ ਜੇ? ਨਿੱਕੇ ਹੁੰਦਿਆਂ ਤੋਂ। ਹਾਂ। ਤੇ ਭਾਰਤ ਦੇਸ਼ ਹਮਾਰਾ ਜੈ ਜਵਾਨ ਜੈ ਕਿਸਾਨ ਦਾ ਲਾਇਆ ਏ। ਵਿੱਚੋਂ ਫਿਰ ਜਦੋਂ ਬਾਦਲ ਸਾਹਿਬ ਤੇ ਜਦੋਂ ਪਾਕਿਸਤਾਨ ਹਿੰਦੁਸਤਾਨ ਬਣਦਾ, ਬਾਦਲ ਸਾਹਿਬ ਉਸ ਟਾਈਮ ਤੇ ਸਰਪੰਚ ਬਣੇ ਸੀ। ਕੀ ਖਿਆਲ ਜੇ? ਆਪਾਂ ਨੂੰ ਤਾਂ ਉਂਝ ਹੀ ਨਹੀਂ ਹੈ ਜੰਮੇ ਪਲੇ, ਕੀ ਖਿਆਲ ਜੇ? ਇਹ 100 ਸਾਲ ਤੋਂ, 120 ਸਾਲ ਤੋਂ ਲੈ ਕੇ ਤੁਰੇ ਆਉਂਦੇ, 80 ਸਾਲ ਚ ਤਾਂ ਆਣ ਕੇ ਨਾ ਸੋ 80 ਸਾਲ ਚ ਆਣ ਕੇ ਸੋ ਹੀ ਗਲ ਘੁੱਟਤਾ।
ਕਿਤੇ ਇਸ ਤਰ੍ਹਾਂ ਤੇ ਨਹੀਂ ਮੇਰੀ ਗੱਲ ਸੁਣ ਲੈ।
ਹਾਂਜੀ, ਹਾਂਜੀ, ਦੱਸੋ ਜੀ, ਦੱਸੋ।
ਕਿਤੇ ਇਹ ਤੇ ਨਹੀਂ ਕਿਹਾ ਵੀ ਤੁਹਾਡੀ ਪੈਨਸ਼ਨ ਨਹੀਂ ਲੱਗੀ ਤੇ ਭਗਵੰਤ ਮਾਨ ਨੂੰ ਝੰਡਾ ਦਿਖਾ ਕੇ ਪੈਨਸ਼ਨ ਲਵਾਉਣੀ ਹੋਵੇ?
ਪੈਨਸ਼ਨ ਦੀ ਨਹੀਂ ਆਪਾਂ ਨੂੰ ਕੋਈ, ਆਪਾਂ ਆਪਣੀ ਥੋੜ੍ਹੀ ਉਮਰ ਚ ਜਿਸ ਤਰ੍ਹਾਂ ਚੱਲਦੀ ਚਲਾ, ਦਹਾਂ ਨੌਵਾਂ ਦੀ ਕਿਰਤ, ਰੇਹੜੀ ਰੂੜੀ ਲਾ ਲਈਦੀ ਆ, ਦਿਹਾੜੀ ਧੱਪਾ ਵੀ ਕਰ ਲਈਦਾ, ਇਹ 'ਚ ਨਹੀਂ ਕੋਈ ਗੱਲ।
ਤੇ ਮੁੰਡੇ ਝਿੜਕਦੇ ਨਹੀਂ ਵੀ ਕੰਮ ਛੱਡ ਕੇ ਚੱਲ ਜਾਨਾ ਐਂ?
ਬੱਚੇ ਆਪਦੇ ਸਾਰਦੇ ਆ। ਮੁੰਡਿਆਂ ਨੂੰ ਨਹੀਂ ਕੋਈ ਵੀ ਲੋੜ ਝਿੜਕਣ ਦੀ, ਜਦੋਂ ਕੰਮ ਚੱਲਦਾ ਚਲਾਈ ਜਾਣ ਉਹ ਸੇਵਾ ਆਪਾਂ ਭਾਰਤ ਦੇਸ਼ ਦੀ ਕਰੀ ਜਾਂਦੇ, ਰੋਟੀ ਪਾਣੀ ਮਿਲੀ ਜਾਂਦਾ।
ਸੇਵਾ ਕਰਦੀਆਂ ਨੂੰਹਾਂ? ਸੇਵਾ ਘਰ 'ਚ ਕਰਦੀਆਂ ਕਿ ਨਹੀਂ?
ਕਰਦੀਆਂ, ਕਰਦੇ, ਸਾਰਾ ਕਰਦੇ ਆ।
ਨਾਂ ਕੀ ਦੱਸਿਆ ਜੀ ਆਪਣਾ?
ਆਪਣਾ ਨਾਂ ਬਗੀਚਾ ਸਿੰਘ, ਭਿੱਖੀਵਿੰਡ ਤੋਂ MC।
ਲਓ ਜੀ, ਬਗੀਚਾ ਸਿੰਘ ਭਿੱਖੀਵਿੰਡ ਦੇ ਨਾਲ ਅਸੀਂ ਹਾਂਜੀ, ਹਾਂਜੀ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਫੈਨ ਨੇ ਤੇ ਬਹੁਤ ਵੱਡੇ ਵਰਕਰ ਨੇ। ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ, ਉੱਥੇ ਪਹੁੰਚ ਜਾਂਦੇ ਨੇ। ਅਸੀਂ ਤੁਹਾਡੀ ਗੱਲਬਾਤ ਕਰਾਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੇਖਦੇ ਰਹੋ Surkhab Tv। ਧੰਨਵਾਦ।